ਗੱਲ Prem Dhillon ਨੂੰ ਕਹਿ ਰਿਹਾ। ਓਏ ਜਿਹੜਾ ਤੇਰਾ ਮਿਊਜ਼ਿਕ ਬਣਾਉਂਦਾ ਸਹਿਜ ਬੀ, ਪਤਾ ਨਹੀਂ ਕੀ ਨਾਂ ਉਹਦਾ ਹਨਾ ਮੁੰਡੇ ਦਾ। ਪਹਿਲਾਂ ਤੈਨੂੰ ਕੁੱਟਣਾ ਸੀ, ਹੁਣ ਤੇਰਾ ਸਾਰਾ ਗਰੁੱਪ ਕੁੱਟਣਾ।
ਗਾਇਕ Manpreet Manna ਨੇ ਗਾਇਕ Prem Dhillon ਨੂੰ ਜਾਨੋਂ ਮਾਰਨ ਦੀ ਦਿੱਤੀ ਧਮਕੀ। ਹੁਣ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕਰਕੇ Manpreet Manna ਧਮਕੀ ਦੇ ਰਹੇ ਨੇ। ਕੀ ਮਾਮਲਾ ਹੈ ਕਿ ਕਿਉਂ Prem Dhillon ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਜਾ ਰਹੀ ਹੈ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਗੁਨ। ਗਾਇਕ Manpreet Manna ਦੇ ਵੱਲੋਂ Prem Dhillon ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਜਾ ਰਹੀ ਹੈ। ਕੁਝ ਦਿਨ ਪਹਿਲਾਂ ਵੀ Manpreet Manna ਦੇ ਵੱਲੋਂ ਲਾਈਵ ਹੋ ਕੇ Prem Dhillon ਬਾਰੇ ਇਸ ਦੀ ਜਾਣਕਾਰੀ ਦਿੱਤੀ ਗਈ ਸੀਗੀ ਕਿ ਮੈਂ ਉਸ ਨੂੰ ਜਾਨੋਂ ਮਾਰਨਾ ਚਾਹੁੰਦਾ ਵਾਂ ਔਰ ਬਹੁਤ ਸਾਰੇ ਕਾਰਨ ਜਿਹੜੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਦਿੱਤੇ ਸਨ। ਤੇ ਹਾਲ ਹੀ ਦੇ ਵਿੱਚ Manpreet Manna ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਫਿਰ ਤੋਂ Prem Dhillon ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦੇ ਹੋਏ ਨਜ਼ਰ ਆ ਰਹੇ ਨੇ। ਉਸ ਪੋਸਟ ਦੇ ਵਿੱਚ Manpreet Manna ਕੀ ਲਿਖਦੇ ਨੇ? ਪ੍ਰੇਮ, ਤੈਨੂੰ ਮਾਰਨਾ ਹੁਣ ਭਾਵੇਂ ਰੱਬ ਆ ਜੇ। ਤੇਰਾ ਸ਼ੋਅ ਹੈ ਐਡਮਿੰਟਨ ਯੂਨੀਅਨ ਹਾਲ, ਉੱਥੇ ਮਾਰਨਾ ਤੈਨੂੰ। ਪੁਲਿਸ ਬੁਲਾ ਲੈ, ਵਕੀਲ ਕਰ ਲੈ, ਜੱਜ ਕਰ ਲੈ, ਜੋ ਮਰਜ਼ੀ ਕਰ ਲੈ, ਤੈਨੂੰ ਬਸ ਹੁਣ ਮਾਰਨਾ ਹੈ ਉਸ ਦਿਨ। ਬੰਦੇ ਇਕੱਠੇ ਕਰ, 100 ਗੱਡੀ ਆਵੇ ਤੇਰੇ ਲਈ, ਸਾਡੀ 500 ਆਊਗੀ। ਤੂੰ ਫੋਨ ਕਰਾ ਰਿਹਾ ਪਰ ਮੈਂ ਹੁਣ ਤੈਨੂੰ ਮਾਰਨਾ ਹੈ, ਨਾਲ ਤੇਰਾ ਭਰਾ। ਇੱਕ ਸਟੋਰੀ ਆਪਣੇ ਅਕਾਊਂਟ ਤੇ ਪਾ ਦੇ, ਤੈਨੂੰ ਇੰਡੀਆ ਮਾਰ ਦਵਾਂਗੇ। ਲਾਸਟ ਸਟੋਰੀ, ਅੱਜ ਤੋਂ ਬਾਅਦ ਤੇਰੀ ਸਟੋਰੀ ਨਹੀਂ ਪਾਉਂਗਾ। Manpreet Manna ਦੇ ਵੱਲੋਂ Prem Dhillon ਨੂੰ ਸ਼ਰੇਆਮ ਸੋਸ਼ਲ ਮੀਡੀਆ ਤੇ ਧਮਕੀ ਦਿੱਤੀ ਜਾ ਰਹੀ ਹੈ, ਜਾਨੋਂ ਮਾਰਨ ਦੀ ਧਮਕੀ। ਕੁਝ ਦਿਨ ਪਹਿਲਾਂ Manpreet Manna ਨੇ ਲਾਈਵ ਹੋ ਕੇ Prem Dhillon ਬਾਰੇ ਇਹ ਚੀਜ਼ ਕਹੀ ਸੀਗੀ। ਉਸ ਤੋਂ ਬਾਅਦ ਮਾਮਲਾ ਜਿਹੜਾ ਹੈ ਉਹ ਭਖਦਾ ਹੀ ਗਿਆ ਤੇ ਹੁਣ Manpreet Manna ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਸਾਂਝੀ ਕੀਤੀ ਹੈ। ਪਰ ਉਸ ਦਿਨ ਲਾਈਵ ਹੋ ਕੇ Manpreet Manna ਦੇ ਵੱਲੋਂ Prem Dhillon ਨੂੰ ਜੋ ਕੁਝ ਕਿਹਾ ਗਿਆ ਸੀਗਾ, ਪਹਿਲਾਂ ਉਹ ਤੁਹਾਨੂੰ ਸੁਣਾ ਦਿੰਦੇ ਹਾਂ।
ਪ੍ਰੇਮ, ਗੱਲ Prem Dhillon ਨੂੰ ਕਹਿ ਰਿਹਾ। ਓਏ ਜਿਹੜਾ ਤੇਰਾ ਮਿਊਜ਼ਿਕ ਬਣਾਉਂਦਾ ਸਹਿਜ ਬੀ, ਪਤਾ ਨਹੀਂ ਕੀ ਨਾਂ ਉਹਦਾ ਹਨਾ ਮੁੰਡੇ ਦਾ। ਪਹਿਲਾਂ ਤੈਨੂੰ ਕੁੱਟਣਾ ਸੀ, ਹੁਣ ਤੇਰਾ ਸਾਰਾ ਗਰੁੱਪ ਕੁੱਟਣਾ। ਅੱਜ ਮੇਰੇ ਕੋਲੇ ਭੈਣ ਆਈ ਵੀ ਸੀ। ਤੂੰ ਅੰਮ੍ਰਿਤਸਰ ਜਾ ਕੇ ਉਹਦੇ ਹੱਥ ਦੀ ਚਾਹ ਪੀਂਦਾ ਰਿਹਾ ਹਨਾ, ਉਹਦੇ ਘਰੇ ਜਾਂਦਾ ਰਿਹਾ ਲੰਗੌੜ। ਤੈਨੂੰ ਨੈਕਸਟ ਲੈਵਲ ਕੁੱਟਣਾ ਯਾਰ। ਤੁਸੀਂ ਕੁੜੀ ਦੀ ਜ਼ਿੰਦਗੀ ਰੋਲ ਗਏ ਯਾਰ। 3 ਘੰਟੇ ਕੁੜੀ ਰੋਈ ਗਈ ਆ ਮੇਰੇ ਕੋਲੇ ਬੈਠੀ। ਕਹਿੰਦੀ ਵੀਰੇ ਦੇਖੀ, ਕਹਿੰਦੀ ਮੈਂ ਪ੍ਰੇਮ ਨੂੰ ਬੜੀਆਂ ਚਾਹਾਂ ਵੀਰ ਜੀ, ਕਹਿੰਦੀ ਮੈਂ ਪਿਲਾਉਂਦੀ ਹੁੰਦੀ ਸੀ ਵੀ ਮੇਰਾ ਵੀਰ ਆਇਆ ਬੈਠਾ ਨਾ। ਕਦੇ ਇਹ ਸੋਚਿਆ ਤੁਹਾਨੂੰ ਕੋਈ ਖਵਾਉਂਦਾ ਰੋਟੀ ਪਾਣੀ, ਉਹਦੀ ਇੱਜ਼ਤ ਕਿਵੇਂ ਕਰਨੀ ਹਨਾ? ਤੈਨੂੰ ਤਾਂ ਵੱਢਣਾ ਸੀ, ਤੈਨੂੰ ਤਾਂ ਹੁਣ ਪਹਿਲਾਂ ਤਾਂ ਕੁੱਟਣਾ ਸੀ, ਹੁਣ ਤੈਨੂੰ ਰੱਜ ਕੇ ਕੁੱਟਣਾ।
ਤੁਸੀਂ ਸੁਣਿਆ ਕਿ ਹੁਣੇ ਕਿਵੇਂ Manpreet Manna ਨੇ Prem Dhillon ਦੇ ਬਾਰੇ ਲਾਈਵ ਆ ਕੇ Prem Dhillon ਨੂੰ ਧਮਕੀ ਦਿੱਤੀ ਹੈ, ਕਿਵੇਂ ਜਾਨੋਂ ਮਾਰਨ ਬਾਰੇ ਗੱਲ ਕਰ ਰਹੇ ਨੇ। ਤੇ ਅੱਜ ਫਿਰ ਤੋਂ Manpreet Manna ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਹ ਕਹਿ ਰਹੇ ਨੇ ਕਿ ਤੁਹਾਡਾ ਸ਼ੋਅ ਹੈ ਤੇ ਉੱਥੇ ਹੀ ਤੁਹਾਨੂੰ ਜਾਨੋਂ ਮਾਰਾਂਗੇ, ਤੁਹਾਡੀਆਂ 100 ਗੱਡੀਆਂ ਹੋਣਗੀਆਂ, ਸਾਡੀ 500 ਗੱਡੀ ਆਏਗੀ, ਪਰ ਉਸੇ ਦਿਨ ਹੀ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਏਗਾ। ਅਜਿਹਾ ਜਿਹੜਾ ਹੈ Manpreet Manna ਦੇ ਜਿਹੜੇ ਲਫ਼ਜ਼ ਨੇ ਸੋਸ਼ਲ ਮੀਡੀਆ ਤੇ ਉਹ ਸਾਂਝੇ ਕਰ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਵਾਕਈ ਹੀ ਜੋ Manpreet Manna reason ਦੇ ਰਹੇ ਨੇ Prem Dhillon ਨੂੰ ਜਾਨੋਂ ਮਾਰਨ ਦਾ, ਉਹ ਰੀਜ਼ਨ ਵਾਕਈ ਸੱਚ ਹੋਏਗਾ? ਕੀ Prem Dhillon ਹਾਲੇ ਤੱਕ ਚੁੱਪ ਬੈਠੇ ਨੇ? ਕਿਉਂ ਹਾਲੇ ਤੱਕ Prem Dhillon ਨੇ ਕੁਝ ਨਹੀਂ ਬੋਲਿਆ, ਕੋਈ ਬਿਆਨ ਉਹਨਾਂ ਦਾ ਸਾਹਮਣੇ ਨਹੀਂ ਆਇਆ? ਕੀ ਕੁਝ ਹੋ ਸਕਦਾ ਹੈ ਜਾਂ Manpreet Manna ਜੋ ਇਲਜ਼ਾਮ ਲਾ ਰਹੇ ਨੇ ਉਹ ਸੱਚੇ ਹੋਣਗੇ ਜਾਂ ਨਹੀਂ? ਤੇ ਹੁਣ ਇਹ ਗੱਲ ਕਿੱਥੇ ਜਾ ਕੇ ਮੁੱਕੇਗੀ? ਕਿ ਵਾਕਈ ਹੀ ਇਹਨਾਂ ਦੇ ਵਿੱਚ ਕੋਈ ਝਗੜਾ ਹੁੰਦਾ ਹੈ ਜਾਂ ਕੋਈ ਬਿਆਨ ਇਹਨਾਂ ਦਾ ਸਾਹਮਣੇ ਆਉਂਦਾ ਹੈ? ਫਿਲਹਾਲ Manpreet Manna ਜੋ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਾਈਵ ਹੋ ਕੇ ਜਾਂ ਪੋਸਟਾਂ ਸਾਂਝੀਆਂ ਕਰਕੇ Prem Dhillon ਨੂੰ ਧਮਕੀ ਦੇ ਰਹੇ ਨੇ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ dainiksavera TV। ਸਤਿ ਸ਼੍ਰੀ ਅਕਾਲ।